ਇਹ ਦੱਸ ਦਈਏ ਕਿ ਨਹਿਰ ਦੇ ਵਿੱਚ ਕੋਈ ਸਮਾਨ ਪਿਆ। ਭਰਾ ਨੂੰ ਪੁੱਛਦੇ ਆ, ਭਰਾ ਜੀ, ਜਾ- ਚੀਜ਼ ਕੀ ਆ ਇਹ?
ਪਤਾ ਨਹੀਂ ਜੀ, ਇਹ ਬੋਰੀ ਪਈ ਦੀ ਸੀ।
ਬੋਰੀ ਆ ਕੋਈ?
ਬੋਰੀ ਆ ਪਈ ਦੀ।
ਇਹ ਸਾਨੂੰ ਫੋਨ ਆਇਆ ਕਿ ਵਿੱਚ ਕੋਈ ਬੋਰੀ ਪਈ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਬੋਰੀ ਵਿਖਾਈ ਜਾਵੇ, ਇਹ ਥੋੜਾ ਕਵਰ ਕੀਤਾ ਜਾਏ ਕਿ ਬੋਰੀ ਦੇ ਵਿੱਚ ਕੀ ਆ। ਭਾਜੀ, ਇਹ ਕੱਢਿਆ ਜਾਵੇ, ਇੱਧਰ ਨੂੰ ਹੋ ਕੇ ਕੱਢੋ ਨਾ, ਥੋੜਾ ਉਰੇ ਹੋ ਜਾਓ। ਭਾਜੀ, ਕੋਈ ਆਈਡੀਆ ਲੱਗਾ ਇਹ ਕਦੋਂ ਦੀ ਪਈ ਆ ਇਹ?
ਨਹੀਂ ਜੀ, ਇਹ ਅਸੀਂ ਕੋਈ ਹੁਣੇ ਇਹਨੂੰ ਪਤਾ ਲੱਗਾ ਸਾਨੂੰ ਤੇ ਲੱਗੇ ਦੇਖਣ ਇਹਨੂੰ ਕੀ ਨਿਕਲਦਾ ਕੀ।
ਆ ਵੇਖੋ, ਆ ਕੱਢ ਕੇ। ਹਾਂ, ਵੇਖ ਜੇ, ਇਹ ਵੇਖ ਰਹੇ ਆ ਲੋਕ। ਮੈਂ ਪਬਲਿਕ ਨੂੰ ਦੱਸ ਦਿਆਂ ਕਿ ਆ ਵੇਖ ਰਿਹਾ, ਕੱਢੋ ਹਾਂ ਬਾਹਰ ਕੀ ਹੈਗਾ ਵਿੱਚ। ਥੋੜਾ ਪਿੱਛੇ ਹੋ ਗਏ। ਹਾਂ, ਇਹ ਵਿਖਾਇਆ ਜਾਵੇ, ਖੋਲਿਆ ਜਾਵੇ ਕੀ ਹੈਗਾ। ਭਾਜੀ, ਧਿਆਨ ਨਾਲ, ਇਹ ਹੈ ਕੀ ਆ ਇਹ? ਧਿਆਨ ਮਾਰ ਲਿਓ ਪਹਿਲੇ, ਕੋਈ ਹੋਰ ਚੀਜ਼ ਨਾ ਹੋਏ। ਧਿਆਨ ਮਾਰੋ, ਖੋਲੋ ਭਲਾ ਹੈ ਕੀ ਆ ਇਹ, ਪਤਾ ਤਾਂ ਲੱਗੇ ਹੈ ਕੀ ਆ ਇਹ। ਦੱਸ ਦਈਏ ਕਿ ਨਹਿਰ ਜੋ ਹੈ, ਧਮਰਾਈ ਪੁਲ ਹੈ, ਉਸ ਦੇ ਉੱਤੇ ਆ ਔਰ ਲੋਕ ਇਕੱਠੇ ਹੋਏ ਵੇਖ ਸਕਦੇ ਹੋ ਤੁਸੀਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਲੋਕਾਂ ਨੂੰ ਤਸਵੀਰ ਜਿਹੜੀ ਹੈ ਲੋਕਾਂ ਦੀ ਵਿਖਾਈ ਜਾਵੇ ਕਿ ਕਿੰਨੀ ਦੁਨੀਆ ਇਕੱਠੀ ਹੋਈ ਹੈ ਔਰ ਹੈ ਕੀ ਆ ਬੋਰੀ ਦੇ ਵਿੱਚ। ਇਹ ਗੰਢ ਖੋਲਦਿਆਂ ਪਤਾ ਲੱਗੇਗਾ ਕਿ ਕੀ ਇਹ। ਜਦੋਂ ਸਾਨੂੰ ਕਾਲ ਆਈ ਆ, ਭਰਾਵਾਂ ਨੇ ਕਾਲ ਕੀਤੀ ਆ, ਸੱਦਿਆ ਸਾਨੂੰ ਕਿ ਇਦਾਂ ਦਾ ਬੋਰੀ ਪਈ ਆ ਇੱਥੇ। ਹੁਣ ਦੱਸ ਦਈਏ ਕਿ ਬੋਰੀ ਦੇ ਵਿੱਚੋਂ ਕੀ ਨਿਕਲਦਾ ਹੈ। ਉਹ ਬਾਕੀ ਬੰਦੇ ਹਟਵੇਂ ਰਿਓ, ਕੀ ਪਤਾ ਕੀ ਏ, ਹੈ ਕੀ ਹੈ, ਕੋਈ ਸਮਝ ਨਹੀਂ ਆ ਰਹੀ। ਕੱਢੋ ਹਾਂ ਭਲਾ ਕੀ ਹੈ ਇਹ?
ਪੇਟੀ ਫੁੱਲ ਦੇ ਵਿੱਚ।
ਕੀ ਹੈ ਇਹ? ਡੱਬਾ ਆਹ ਡੱਬਾ ਕੱਢੋ ਹਾਂ ਬਾਹਰ ਭਲਾ, ਕੱਢੋ ਹਾਂ, ਕੱਢੋ ਹਾਂ ਡੱਬਾ ਵਾ, ਖੋਲੋ ਭਲਾ, ਖੋਲੋ ਕੀ ਹੈ ਇਹਦੇ ਵਿੱਚ, ਖੋਲੋ ਹਾਂ ਕੀ ਹੈ ਇਹਦੇ ਵਿੱਚ, ਪੂਰਾ ਖੋਲੋ। ਇਹ ਲਿਖਿਆ ਕੀ ਆ ਉੱਤੇ? ਮੈਂ ਕੈਮਰਾਮੈਨ ਨੂੰ ਕਹਾਂਗਾ ਤੇ ਵਿਖਾਓ ਇਹ ਕੀ ਲਿਖਿਆ। ਇਹ ਪੁਲ ਦੇ ਮਹੂਰਤ ਦੇ ਫੁੱਲ ਹੈ ਜੀ। ਇਹ ਦੱਸ ਦਈਏ ਪੁਲ ਦਾ ਮਹੂਰਤ ਹੋਣਾ ਸੀਗਾ, ਪਤਾ ਨਹੀਂ ਕੌਣ ਇੱਥੇ ਸੁੱਟ ਗਿਆ ਕਿ ਜੇ ਮਹੂਰਤ ਕਰਨਾ ਸੀ, ਲੇਕਿਨ ਫੁੱਲ ਜਿਹੜੇ ਆ ਉਹ ਇੱਥੇ ਸੁੱਟ ਗਿਆ। ਜਦੋਂ ਉਸਨੇ ਵੇਖਿਆ ਕਿ ਪੁਲ ਤਾਂ ਬਹਿ ਗਿਆ, ਮਹੂਰਤ ਤੱਕ ਤਾਂ ਪੁੱਜੇ ਨਹੀਂ, ਉਹ ਮੇਰੇ ਹਿਸਾਬ ਨਾਲ ਤਾਂ ਹੀ ਪਹਿਲਾਂ ਸੁੱਟ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਪੁਲ ਦੀਆਂ ਤਸਵੀਰਾਂ ਵਿਖਾਈਏ ਜਿਹੜੇ ਪੁਲ ਦਾ ਮਹੂਰਤ ਸੀਗਾ ਔਰ ਅੱਜ ਲੋਕਾਂ ਦੇ ਵਿੱਚ ਜਿਹੜਾ ਰੋਸ ਸੀ ਉਹ ਰੋਸ ਕੀ ਕਹਿੰਦਾ, ਔਰ ਜਿਹੜਾ ਪੁਲ ਚੱਲਣਾ ਚਾਹੀਦਾ ਸੀ ਉਹ ਰੈਸਟ ਕਰ ਰਿਹਾ ਤੇ ਜਿਹੜਾ ਪੁਲ ਰੈਸਟ ਤੇ ਛੱਡ ਦਿੱਤਾ ਸੀ ਉਹ ਚੱਲ ਰਿਹਾ। ਲੋਕ ਆਵਾਜਾਈ ਦੇ ਉੱਤੇ ਆ ਔਰ ਨਿਕਲਿਆ ਕੀ ਆ ਵਿੱਚੋਂ? ਫੁੱਲ। ਔਰ ਦੱਸ ਦਈਏ ਕਿ ਜਦੋਂ ਪਿੰਡ ਵਾਲਿਆਂ ਫੋਨ ਕਰਕੇ ਸੱਦਿਆ ਤਾਂ ਅਸੀਂ ਸੋਚਿਆ ਕਿ ਪਤਾ ਨਹੀਂ ਕਿਹੜੀ ਚੀਜ਼ ਹੈ। ਔਰ ਅੱਗੇ ਆਈਏ, ਪੁਲ ਦੇ ਉੱਤੇ ਚੱਲਦੇ ਆ। ਦੱਸਦੇ ਆ ਕਿ ਇੱਕ ਦੋ ਵਾਰ ਮਹੂਰਤ ਹੋ ਚੁੱਕਿਆ ਔਰ ਮਹੂਰਤ ਤੋਂ ਬਾਅਦ ਵਿੱਚ ਵੀ ਪੁਲ ਜਿਹੜਾ ਉਹ ਰੈਸਟ ਦੇ ਉੱਤੇ ਆ, ਇਹ ਪੁਲ ਰੈਸਟ ਕਰ ਰਿਹਾ। ਔਰ ਇੱਥੇ ਭਾਈ ਸਾਹਿਬ ਪਿੰਡ ਦੇ ਲੋਕ ਵੀ ਖੜੇ ਨੇ, ਆਹ ਵੇਖ ਸਕਦੇ ਹੋ ਏਰੀਏ ਦੇ ਲੋਕ ਨੇ। ਔਰ ਜੇ ਗੱਲ ਕਰੀਏ ਤਾਂ ਜਿਹੜਾ ਪੁਲ ਰੈਸਟ ਉੱਤੇ ਛੱਡ ਦਿੱਤਾ ਔਰ ਉਸ ਨੂੰ ਜੋ ਰਿਜੈਕਟ ਕੀਤਾ ਗਿਆ, ਉਸ ਦੇ ਉੱਤੋਂ ਕਨਵੈਂਸ ਜਾ ਰਹੇ ਆ। ਆਹ ਤਸਵੀਰਾਂ ਜਿਹੜੀਆਂ ਵਿਖਾਈਆਂ ਜਾਣ ਕਿ ਆਹ ਵੇਖ ਸਕਦੇ ਹੋ ਕਿ ਜੋ ਪੁਲ ਦੀ ਮਨਿਆਦ ਖਤਮ ਹੋ ਚੁੱਕੀ ਹੈ, ਅੱਜ ਉਹੀ ਸਹਾਰਾ ਬਣ ਰਿਹਾ। ਔਰ ਇਸ ਦੇ ਉੱਤੋਂ ਦੀ ਕਿੰਨੀਆਂ ਬੱਚਿਆਂ ਦੇ ਸਕੂਲਾਂ ਦੀਆਂ ਬੱਸਾਂ ਜਾਂਦੀਆਂ ਹੋਣਗੀਆਂ ਔਰ ਕਿੰਨੇ ਬੱਚੇ ਉਸ ਬੱਸਾਂ ਦੇ ਵਿੱਚ ਸਵਾਰ ਹੋਣਗੇ। ਜੇ ਉਹਨਾਂ ਬੱਚਿਆਂ ਨਾਲ ਕੋਈ ਹਾਦਸਾ ਵਾਪਰ ਜਾਂਦਾ, ਉਹਨਾਂ ਗੱਡੀਆਂ ਨਾਲ ਕੋਈ ਹਾਦਸਾ ਵਾਪਰ ਜਾਂਦਾ, ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ, ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਇਹ ਜੋ ਪੁਲ ਹੈ, ਜਦੋਂ ਬਣਿਆ ਉਦੋਂ ਹੀ ਇਹਨੂੰ ਰੈਸਟ ਦਿੱਤੀ ਗਈ ਹੈ, ਤਾਂ ਕਿੰਨੇ ਸਾਲ ਦੀ ਮਨਿਆਦ ਸੀ, ਫਿਰ ਇਹਨੂੰ ਰੈਸਟ ਮਿਲਣੀ ਸੀ। ਔਰ ਅੱਜ ਅੱਜ ਜਿਹੜੀ ਆ ਰੈਸਟ ਪਹਿਲੇ ਦਿਨ ਤੋਂ ਹੀ ਸ਼ੁਰੂ ਹੈ। ਔਰ ਦੱਸ ਦਈਏ ਕਿ ਪੁਲ ਜੇ ਚਾਲੂ ਮਗਰੋਂ ਹੋਇਆ, ਲੇਕਿਨ ਉੱਥੋਂ ਬੈਠ ਗਿਆ, ਜਿੱਥੇ ਡਰਮ ਲਗਾਏ ਹੋਏ ਨੇ ਔਰ ਜਿੱਥੋਂ ਇਹ ਪੈਚ ਵਰਕ ਕੀਤਾ ਗਿਆ। ਔਰ ਜੇ ਪੁਲਾਂ ਦਾ ਹੀ ਪੈਚ ਵਰਕ ਕਰਨ ਲੱਗ ਜਾਣ ਤਾਂ ਫਿਰ ਤਾਂ ਕਾਮਯਾਬ ਹੋ ਗਿਆ, ਫਿਰ ਤਾਂ ਸਾਡਾ ਪੰਜਾਬ ਜਿਹੜਾ ਤਰੱਕੀ ਤੇ ਆ ਗਿਆ। ਔਰ ਦੱਸ ਦਈਏ ਕਿ ਰੋਡ ਜਿਹੜਾ ਜਿਹੜਾ ਰੋਡ ਚੱਲਣਾ ਚਾਹੀਦਾ ਸੀ ਉਹ ਰੈਸਟ ਕਰ ਰਿਹਾ, ਔਰ ਜਿਹੜਾ ਨਹੀਂ ਚੱਲਣਾ, ਜਿਹੜਾ ਇਸ ਵੇਲੇ ਰਿਜੈਕਟ ਕਰ ਦਿੱਤਾ, ਜਿਹੜਾ ਖਤਮ ਹੋ ਗਿਆ, ਉਸ ਦੇ ਉੱਤੋਂ ਦੀ ਆਵਾਜਾਈ ਜਿਹੜੀ ਆ ਉਹ ਭਰਪੂਰ ਚੱਲ ਰਹੀ ਹੈ। ਔਰ ਗੰਨੇ ਦੀਆਂ ਟਰਾਲੀਆਂ, ਖਾਸ ਕਰ ਗੰਨੇ ਦੀਆਂ ਟਰਾਲੀਆਂ ਕਿਸਾਨਾਂ ਦੀਆਂ, ਉਹ ਵੀ ਇੱਥੋਂ ਦੀ ਗੁਜ਼ਰ ਰਹੀਆਂ। ਔਰ ਜਿਹੜੇ ਤੁਸੀਂ ਸਾਧਨ ਵੇਖਦੇ ਹੋ ਕਿ ਜਿਵੇਂ ਟਿੱਪਰਾਂ, ਟਰੱਕ ਹੈ ਜਾਂ ਸਕੂਲ ਦੀਆਂ ਬੱਸਾਂ, ਸਪੈਸ਼ਲੀ ਗੱਲ ਕਰੀਏ ਤਾਂ ਸਕੂਲ ਦੀਆਂ ਬੱਸਾਂ, ਕਿੰਨੇ ਕੀਮਤੀ ਪਰਿਵਾਰ, ਕਿੰਨੀਆਂ ਕੀਮਤੀ ਜਾਨਾਂ ਉਹਨਾਂ ਬੱਚਿਆਂ ਦੀਆਂ ਜੋ ਉਹਨਾਂ ਬੱਸਾਂ 'ਚ ਬੈਠੀਆਂ ਨੇ। ਔਰ ਆਹ ਤਸਵੀਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਫੇਰ ਵਿਖਾਈ ਜਾਵੇ। ਆਹ ਵੇਖ ਸਕਦੇ ਹੋ ਵੀ ਕਿਵੇਂ ਟਰੱਕ ਜਿਹੜੇ ਆ ਇੱਥੋਂ ਦੀ ਲੰਘ ਰਹੇ ਆ ਔਰ ਟੁੱਟੇ ਪੁਲ ਦੇ ਉੱਤੋਂ, ਜਿਸ ਨੂੰ ਰਿਜੈਕਟ ਕੀਤਾ ਗਿਆ। ਔਰ ਜੇ ਇਹ ਵਾਲਾ ਪੁਲ ਹੈ, ਇਸ ਪੁਲ ਨੂੰ ਇਹ ਕਿਵੇਂ ਇਸ ਤਰ੍ਹਾਂ ਰੱਖਿਆ ਗਿਆ, ਕਿਉਂ ਇਸ ਨੂੰ ਕਿੰਨਾ ਸਮਾਂ ਹੋਰ ਰੈਸਟ ਮਿਲੇਗੀ ਔਰ ਕਿੰਨਾ ਸਮਾਂ ਇਹ ਪੁਲ ਜਿਹੜਾ ਬੰਦ ਰੱਖਿਆ ਜਾਵੇਗਾ? ਔਰ ਜੇ ਗੱਲ ਕਰੀਏ ਤਾਂ ਜਿਹੜੇ ਮਹੂਰਤ ਦੇ ਫੁੱਲ ਮਿਲੇ ਨੇ, ਡੱਬੇ ਦੇ ਉੱਤੇ ਸਪੈਸ਼ਲੀ ਲਿਖਿਆ ਹੋਇਆ ਸੀ ਕਿ ਮਹੂਰਤ ਵਾਲੇ ਫੁੱਲ, ਪਤਾ ਨਹੀਂ ਉਹ ਮਹੂਰਤ ਕਰਨ ਵਾਸਤੇ ਸੀ ਜਾਂ ਉਹ ਕਰ ਚੁੱਕੇ ਸੀ ਤੇ ਜਾਂ ਅਜੇ ਨਵੇਂ। ਇਹਨਾਂ ਦੇ ਦੱਸਣ ਮੁਤਾਬਕ ਕਿ ਫੁੱਲ ਥੋੜੇ ਠੀਕ ਸੀ, ਲੱਗਦਾ ਕਿ ਮਹੂਰਤ ਅਜੇ ਹੋਣਾ ਸੀ, ਜਿਸ ਕਰਕੇ ਉਹ ਮਹੂਰਤ ਜਿਹੜਾ ਉਹ ਛੱਡ ਕੇ ਦੌੜ ਗਏ ਆ। ਪਤਾ ਨਹੀਂ ਕਿਹੜੀ ਪਾਰਟੀ ਨੇ ਮਹੂਰਤ ਕਰਨ ਆਉਣਾ ਸੀ ਔਰ ਕਿਹੜੀਆਂ ਕਰਕੇ ਚਲੀਆਂ ਗਈਆਂ। ਜੇ ਗੱਲ ਕਰੀਏ ਤਾਂ ਜਿਹੜੀਆਂ ਪਾਰਟੀਆਂ ਪੁਲ ਸੁੱਟ ਕੇ ਚਲੀਆਂ ਗਈਆਂ, ਜਿਨ੍ਹਾਂ ਨੇ ਵੇਖਿਆ ਕਿ ਮਹੂਰਤ ਵਾਸਤੇ ਆਏ ਸੀ, ਪੁਲ ਜਿਹੜਾ ਉਸ ਦੇ ਵਿੱਚ ਕੋਈ ਇਨਸੀਡੈਂਟ ਨਿੱਕਾ ਮੋਟਾ ਸਾਹਮਣੇ ਆ ਗਿਆ ਕਿ ਪੁਲ ਬੈਠ ਗਿਆ, ਉਸ ਕਰਕੇ ਉਹਨਾਂ ਨੇ ਫੁੱਲ ਜਿਹੜੇ ਆ ਪਹਿਲਾਂ ਹੀ ਪਰੇ ਸੁੱਟ ਦਿੱਤੇ ਆ। ਔਰ ਅੱਜ ਅੱਜ ਕਿਸੇ ਇਧਰ ਲੋਕਲ ਨਜ਼ਦੀਕ ਦੇ ਨਜ਼ਰੀ ਪਏ ਆ ਕਿ ਫੁੱਲ ਜਿਹੜਾ ਇੱਥੇ ਕੀ ਪਿਆ ਬੋਰੀ ਵਿੱਚ, ਇਹ ਬੋਰੀ ਵਿੱਚ ਕੀ ਬੰਨ ਕੇ ਸੁੱਟਿਆ ਗਿਆ। ਕਈ ਵੀ ਇਹੋ ਜਿਹੀਆਂ ਚੀਜ਼ਾਂ ਹੋ ਸਕਦੀਆਂ ਕਿ ਜਿਹੜੀਆਂ ਹੈਰਾਨੀਜਨਕ ਖੁਲਾਸੇ ਕਰਦੀਆਂ। ਔਰ ਜੇ ਗੱਲ ਕਰੀਏ ਤਾਂ ਅੱਜ ਉਸ ਦੇ ਵਿੱਚੋਂ ਮਾਲਕ ਦਾ ਸ਼ੁਕਰ ਹੈ ਕਿ ਫੁੱਲ ਨਿਕਲੇ ਆ, ਕੋਈ ਹੋਰ ਨਹੀਂ ਨਿਕਲਿਆ, ਕੋਈ ਹਾਦਸਾ ਵੱਡਾ ਨਹੀਂ ਹੋਇਆ। ਔਰ ਜੇ ਗੱਲ ਕਰੀਏ ਤਾਂ ਇੱਥੇ ਇੱਥੇ ਭਾਈ ਸਾਹਿਬ ਇਸ ਏਰੀਏ ਦੇ ਨੇ, ਇਸ ਪਿੰਡ ਦੇ ਨੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਪੁਲ ਬਾਰੇ, ਉਹ ਫੁੱਲਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਅਸੀਂ ਉਹ ਫੁੱਲ ਦੇਖੇ, ਉਹਦੇ ਵਿੱਚ ਬੋਰੀ 'ਚ ਦੇਖੇ ਆ, ਬਾਕੀ ਉੱਥੇ ਵੀ ਹੈ ਹੀ ਵੀ ਇਹ ਉਦਘਾਟਨ ਕਰਨ ਵਾਸਤੇ ਹੀ, ਪਰ ਉਹ ਜਿਹੜਾ ਨਾ ਕਿਸੇ ਨੇ ਦੇਖਿਆ ਵੀ ਇਹ ਪੁ- ਪੁਲ ਤੇ ਅੱਗੇ ਬਹਿ ਗਿਆ ਤੇ ਉਹਦੇ ਕਰਕੇ ਉਹ ਨਹਿਰੇ ਸੁੱਟ ਦਿੱਤੇ ਆ। ਤੇ ਗੱਲ ਦੂਸਰੀ ਇਹ ਆ ਵੀ ਪੁਲ ਜਿਹੜਾ ਲੋਕਾਂ ਨੂੰ ਬੜਾ ਉਤਸ਼ਾਹ ਸੀ ਵੀ ਨਵਾਂ ਸਾਡੇ ਪੁਲ ਬਣ ਗਿਆ ਤੇ ਸਾਨੂੰ ਕੋਈ ਕੋਈ ਸਮੱਸਿਆ ਨਹੀਂ ਹੋਏਗੀ। ਅੱਜ ਜਿਹੜਾ ਉਹ ਕਾਫੀ ਚਿਰ ਤੋਂ, ਮੈਂ ਕਹਿੰਦਾ ਕੋਈ ਅੱਸੀ ਨੱਬੇ ਸਾਲ ਦਾ ਪੁਲ ਹੋਣਾ, ਜਿਹੜਾ ਵੀ ਇਸ ਵੇਲੇ ਹਾਲਾਤ ਦੇਖੋ, ਜਿਹੜੇ ਐਂਗਲ ਵੀ ਟੁੱਟਿਆ, ਕੋਈ ਵੀ ਹਾਦਸਾ ਹੋ ਸਕਦਾ ਮੇਰੇ ਹਿਸਾਬ ਦਾ। ਘੱਟ ਤੋਂ ਘੱਟ ਵੀ ਚਾਲੀ ਪੰਜਾਹ ਪਿੰਡ ਜਿਹੜੇ ਅਗਲੇ ਆ, ਉਹਨਾਂ ਵਿੱਚ ਕਿਸਾਨ ਜਿਹੜੇ ਇਸ ਵੇਲੇ ਮਿੱਲਾਂ 'ਚ ਕਮਾਦ ਲੈ ਕੇ ਵੀ ਜਾਇਆ ਕਰਦੇ ਆ, ਕੋਈ ਟਰਾਲੀਆਂ ਆਇਆ ਕਰਦੀਆਂ, ਫਿਰ ਇੱਧਰ ਫੈਕਟਰੀ ਆ, ਫੈਕਟਰੀ ਦੇ ਕੋਈ ਸਮਾਨ ਹੋਰ ਵੀ ਆਇਆ ਕਰਦਾ, ਪਰਾਲੀ ਆਇਆ ਕਰਦੀ ਆ, ਖੋਰੀ ਆਇਆ ਕਰਦੀ ਆ।
ਉਹ ਟਿੱਪਰਾਂ ਜਿਹੜੀਆਂ ਟਿੱਪਰਾਂ ਵੱਡੀਆਂ ਹੈਵੀ ਟਰਾਲੇ ਜਿਹੜੇ ਉਹ ਵੀ ਜਾ ਰਹੇ ਇੱਥੋਂ ਦੀ।
ਭਾਜੀ ਹੈਵੀ ਟਰਾਲੇ ਤੁਸੀਂ ਮੈਂ ਕਹਿੰਦਾ ਵੀ ਤੋਬਾ ਤੋਬਾ ਵੀ ਲੋਕੀ ਕਰਦੇ ਆ ਵੀ ਉੱਥੋਂ ਆਉਂ ਜਿਸ ਤਰ੍ਹਾਂ ਵੀ ਜਿੱਲੇ ਟਰਾਲਾ ਮੁੜਦਾ ਨਾ ਵੀ ਪਤਾ ਨਹੀਂ ਕਿਹੜੇ ਵੇਲੇ ਨਹਿਰੇ ਪਏ ਨਾ, ਇੰਨਾ ਹਾਲਾਤ ਮਾੜੇ ਆ।
ਨਹੀਂ ਤੇ ਸਰਕਾਰ ਨੂੰ ਨਹੀਂ ਪਤਾ ਕਿ ਸੰਬੰਧਿਤ ਮਹਿਕਮੇ ਨੂੰ ਨਹੀਂ ਪਤਾ ਕਿ ਉਹ ਪੁਲ ਦੀ ਮਨਿਆਦ ਖਤਮ ਹੋ ਚੁੱਕੀ ਹੈ, ਉਸ ਦੇ ਵਾਸਤੇ ਇੱਧਰ ਕਰੋੜਾਂ ਰੁਪਇਆ ਲਗਾਇਆ, ਉਸ ਦੇ ਉੱਤੋਂ ਫੇਰ ਆਵਾਜਾਈ ਕਿਉਂ ਹੈ? ਆਵਾਜਾਈ ਨੂੰ ਕਨਵਰਟ ਨਹੀਂ ਕੀਤਾ ਜਾ ਸਕਦਾ?
ਸਰ, ਇਹ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਧਿਆਨ 'ਚ ਰੱਖਣਾ ਵੀ ਇੱਥੋਂ ਟ੍ਰੈਫਿਕ ਕਿੰਨੀ ਕੁ ਜਾਂਦੀ ਆ, ਔਰ ਬਾਈਪਾਸ ਤੋਂ ਲੈ ਕੇ ਤੇ ਮੀਰਥਾ ਨੂੰ, ਜਲੰਧਰ ਜਿੰਨੀਆਂ ਵੀ ਕਾਫੀ ਜਿਹੜੀਆਂ ਹਿਮਾਚਲ ਨੂੰ ਔਰ ਜਲੰਧਰ ਨੂੰ ਜਿਹੜੀਆਂ ਕਾਫੀ ਬੱਸਾਂ ਗੱਡੀਆਂ ਜਾਂਦੀਆਂ ਇੱਥੋਂ, ਔਰ ਜਿਹੜੇ ਮੈਂ ਕਹਿੰਦਾ ਵੀ ਸਵੇਰੇ ਘੱਟ ਤੋਂ ਘੱਟ ਵੀ ਚਾਲੀ ਪੰਜਾਹ ਬੱਸਾਂ ਜਿਹੜੀਆਂ ਸਕੂਲਾਂ ਦੀਆਂ ਆਏ ਕਰਦੀਆਂ, ਔਰ ਉਹਨਾਂ ਵਿੱਚੋਂ ਅਗਲੇ ਪੰਜਾਹ ਸੱਠ ਪਿੰਡਾਂ ਦੇ ਬੱਚੇ ਜਿਹੜੇ ਆ ਉਹ ਸਕੂਲ ਇੱਥੋਂ ਰੋਜ਼ ਹੀ ਲੰਘਦੇ ਆ, ਔਰ ਇੱਥੇ ਇੰਨਾ ਕੁ ਜਾਮ ਲੱਗ ਜਾਂਦਾ ਵੀ ਪੁੱਛੋਗੇ ਨਹੀਂ, ਲੰਘ ਨਹੀਂ ਸਕਦੇ ਬੱਚੇ। ਪਿੱਛੇ ਜੀ ਦਸ ਪੰਦਰਾਂ ਦਿਨ ਦੀ ਗੱਲ ਹੋ ਗਈ ਆ ਵੀ ਜਾਮ ਲੱਗਿਆ ਸੀ, ਮੈਂ ਸਕੂਲ ਦੀਆਂ ਬੱਸਾਂ ਖੁਦ ਨਾਲ ਹੋ ਕੇ ਕੋਈ ਸੱਜਣਾ ਮਿੱਤਰਾਂ ਨਾਲ ਲਏ ਤੇ ਫਿਰ ਅਸੀਂ ਲੰਘਾਈਆਂ। ਕਹਿਣ ਦਾ ਮਤਲਬ ਹੈ ਪ੍ਰਸ਼ਾਸਨ ਜਿਹੜਾ ਇਹ 'ਚ ਧਿਆਨ ਨਹੀਂ ਦੇਖਦਾ, ਹਾਲਾਤ ਬਹੁਤ ਮਾੜੇ ਆ, ਇਹ ਪਤਾ ਨਹੀਂ ਕਦੋਂ ਬਹਿ ਜਾਣਾ। ਜਿਹੜੇ ਹੈਵੀ ਟਰਾਲੇ ਅਠਾਰਾਂ ਅਠਾਰਾਂ ਸੈਂਕੜੇ ਮਾਲ ਪਾ ਕੇ, ਵੀਹ ਵੀਹ ਸੈਂਕੜੇ, ਪੱਚੀ ਸੈਂਕੜੇ ਮਾਲ ਪਾ ਕੇ ਜਾਂਦੇ ਆ, ਇਹ ਤੇ ਹਿਲਦਾ। ਇੰਨਾ ਹਾਲਾਤ ਮਾੜੇ, ਦੇਖੋ ਤੁਹਾਡੇ ਸਾਹਮਣੇ ਹੀ ਆ ਵੀ ਜਿਹੜੇ ਐਂਗਲ ਐਂਗਲ ਹੀ ਟੁੱਟੇ।
ਜੇ ਦੱਸ ਦਈਏ ਕਿ ਆਹ ਟਿੱਪਰ ਆਹ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਵੇਖ ਸਕਦੇ ਹੋ, ਆਹ ਮਿੱਟੀ ਨਾਲ ਭਰੀ ਹੋਈ ਟਿੱਪਰ, ਜੇ ਉਸ ਦੇ ਪਿੱਛੇ ਇੱਕ ਹੋਰ ਕੈਂਟਰ ਹੈ, ਇੱਕ ਉਸ ਦੇ ਪਿੱਛੇ ਹੋਰ ਟਿੱਪਰ ਹੈ, ਔਰ ਕਿੰਨੀਆਂ ਟਿੱਪਰਾਂ ਜੇ ਸਾਡੇ ਇੰਨੇ ਸਮੇਂ ਦੇ ਵਿੱਚ ਦਸ ਪੰਦਰਾਂ ਟਿੱਪਰਾਂ ਲੰਘ ਗਈਆਂ ਤਾਂ ਦਿਨ ਵਿੱਚ ਜਾਂ ਰਾਤ ਵੇਲੇ ਤੱਕ ਕਿੰਨੀਆਂ ਟਿੱਪਰਾਂ ਲੰਘਦੀਆਂ ਹੋਣਗੀਆਂ। ਸਾਧਨ ਜਿਹੜੇ ਆ ਲੰਘਦੇ ਜ਼ਰੂਰ ਹੈ, ਲੇਕਿਨ ਉਹਨਾਂ ਦਾ ਕੋਈ ਹਾਦਸਾ ਹੋ ਗਿਆ ਤੇ ਜ਼ਿੰਮੇਵਾਰ ਕੌਣ ਹੋਵੇਗਾ? ਜੇ ਸਕੂਲ ਦੀਆਂ ਬੱਸਾਂ ਦੀ ਗੱਲ ਕਰੀਏ ਤਾਂ ਬੱਚੇ ਜਿਹੜੇ ਆ ਸਹਿਮੇ ਹੁੰਦੇ ਨੇ ਜਦੋਂ ਪੁਲ ਦੇ ਉੱਤੋਂ ਲੰਘਦੇ ਆ। ਔਰ ਪਹਿਲਾਂ ਵੀ ਇਹੀ ਕੰਮ ਸੀਗਾ ਕਿ ਹਰ ਕੋਈ ਡਰਿਆ ਹੋਇਆ ਸੀ ਕਿ ਪੁਲ ਮਾੜਾ, ਕਿਤੇ ਕੋਈ ਹਾਦਸਾ ਨਾ ਵਾਪਰ ਜਾਏ, ਤੇ ਨਵਾਂ ਪੁਲ ਬਣਾਇਆ ਉਹ ਪਹਿਲੇ ਦਿਨ ਹੀ ਮਾੜਾ ਹੋ ਗਿਆ, ਉਸ ਦਾ ਪਹਿਲਾਂ ਹੀ ਮਹੂਰਤ ਤੋਂ ਪਹਿਲਾਂ ਹੀ ਕੰਮ ਹੋ ਗਿਆ। ਤੇ ਬਾਕੀ ਮਹੂਰਤ ਵਾਲੇ ਨੂੰ ਬੇਨਤੀ ਕਰ ਦਈਏ ਕਿ ਨਵੇਂ ਫੁੱਲ ਹੋਰ ਵੀ ਮਿਲ ਜਾਣਗੇ, ਇਹਨੂੰ ਪੱਕਾ ਕਰ ਲਓ, ਫੇਰ ਮਹੂਰਤ ਵੱਲ ਆਇਓ। ਸਰਕਾਰਾਂ ਬਣਦੀਆਂ ਰਹਿਣੀਆਂ, ਬਣਦੀਆਂ ਤੁਹਾਡੇ ਚੰਗੇ ਕੰਮਾਂ ਨਾਲ ਹੈ। ਚੰਗੇ ਕੰਮ ਜਦੋਂ ਹੁੰਦੇ ਹੋਣਗੇ ਉਦੋਂ ਆਪੇ ਹੀ ਲੋਕਾਂ ਨੇ ਵੋਟਾਂ ਪਾ ਦੇਣੀਆਂ। ਇਹ ਫੁੱਲ ਜਿਹੜੇ ਆ ਲੈ ਕੇ ਲੁਕਾ ਕੇ ਚਲੇ ਜਾਣਾ ਜਾਂ ਸੁੱਟ ਕੇ ਚਲੇ ਜਾਣਾ, ਇਹ ਤਸਵੀਰਾਂ ਜਿਹੜੀਆਂ ਕੁਝ ਨਾ ਕੁਝ ਸਵਾਲ ਖੜੇ ਕਰਦੀਆਂ ਨੇ। ਔਰ ਗੱਲ ਕਰੀਏ ਤਾਂ ਧਮਰਾਈ ਪੁਲ ਦਾ ਜਿਹੜਾ ਆਵਾਜਾਈ ਦਾ ਤੁਹਾਨੂੰ ਦੱਸ ਦਿੱਤਾ, ਔਰ ਖਾਸ ਕਰ ਜਿਸ ਕਰਕੇ ਸਾਨੂੰ ਕਾਲ ਆਈ ਸੀ ਅਸੀਂ ਫੁੱਲਾਂ ਦੀ ਗੱਲ ਕਰੀਏ ਤਾਂ ਫੁੱਲ ਨਿਕਲੇ ਨੇ, ਜੇ ਕੋਈ ਹੋਰ ਚੀਜ਼ ਨਿਕਲਦੀ ਤਾਂ ਪਤਾ ਨਹੀਂ ਕਿਹੜੀ ਭਾਈਦੜ ਪੈਣੀ ਸੀ। ਔਰ ਸ਼ੁਕਰ ਹੈ ਮਾਲਕ ਦਾ ਕਿ ਫੁੱਲ ਸਨ। ਔਰ ਦੱਸ ਦਈਏ ਕਿ ਫੁੱਲਾਂ ਵਾਲੇ ਮਹੂਰਤਾਂ ਵਾਲੇ ਨੂੰ ਕਹਿ ਦਈਏ ਕਿ ਜੇ ਪੁਲ ਚਾਲੂ ਹੋਵੇਗਾ ਤਾਂ ਫੁੱਲ ਤੁਹਾਨੂੰ ਆਪਣੇ ਕੋਲ ਲੈ ਕੇ ਦੇਵਾਂਗੇ। ਤੁਸੀਂ ਆਉਣ ਦੇ ਚਾਹਵਾਨ ਬਣਿਓ, ਤੁਸੀਂ ਆਇਓ, ਹੁਮ ਹਮਾ ਕੇ ਆਇਓ, ਲਾਊਡ ਸਪੀਕਰਾਂ ਨਾਲ ਆਇਓ। ਅਸੀਂ ਤੁਹਾਡਾ ਸਵਾਗਤ ਆਪਣੇ ਚੈਨਲਾਂ ਦੇ ਮਾਧਿਅਮ ਰਾਹੀਂ ਕਰਾਂਗੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।